ਆਜ਼ਾਦੀ ਤੋਂ ਪਹਿਲਾਂ ਨਹਿਰੂ, ਗਾਂਧੀ ਤੇ ਪਟੇਲ ਵਰਗਿਆਂ ਨੇ ਸਮਝੌਤੇ ਕੀਤੇ ਕਿ ਸਿੱਖੋ, ਤੁਸੀਂ ਸਾਡੇ ਨਾਲ ਆ ਜਾਓ, ਤੁਸੀਂ ਮੁਸਲਮਾਨਾਂ ਨਾਲ ਨਾ ਜਾਓ, ਤੁਸੀਂ ਸਾਡੇ ਨਾਲ ਆ ਜਾਓ, ਅਸੀਂ ਤੁਹਾਨੂੰ ਭਾਰਤ ਦੇ ਵਿੱਚ ਇੱਕ ਅਜਿਹਾ ਖਿੱਤਾ ਦੇਵਾਂਗੇ ਜਿੱਥੇ ਸਿੱਖ ਵੀ ਆਜ਼ਾਦੀ ਦਾ ਨਿੱਘ ਮਾਣ ਸਕਣਗੇ। ਕੀ ਮੈਂ ਪੁੱਛਣਾ ਚਾਹੁੰਦਾ ਕਿ ਸਾਨੂੰ ਪਿਛਲੇ ਸਿੱਖ ਕੌਮ ਆਜ਼ਾਦ ਨਹੀਂ ਹੋਈ। ਸਾਨੂੰ ਪਹਿਲਾਂ ਅਸੀਂ ਅੰਗਰੇਜ਼ਾਂ ਦੇ ਗੁਲਾਮ ਸੀ, ਅੱਜ ਅਸੀਂ ਕਾਲੇ ਅੰਗਰੇਜ਼ਾਂ ਦੇ, ਹਿੰਦੂਆਂ ਦੇ ਗੁਲਾਮ ਹੋ ਚੁੱਕੇ ਹਾਂ। ਸਾਡੇ ਨਾਲ ਜੋ ਵਧੀਕੀਆਂ 1947 ਤੋਂ ਪਹਿਲਾਂ ਅੰਗਰੇਜ਼ ਕਰਦੇ ਸੀ, 1947 ਤੋਂ ਬਾਅਦ ਅੱਜ ਤੱਕ ਭਾਰਤ ਸਰਕਾਰ ਤੇ ਭਾਰਤ ਦਾ ਇਹ ਸਟੇਟ ਉਸੇ ਤਰ੍ਹਾਂ, ਜਿਸ ਤਰ੍ਹਾਂ ਅੰਗਰੇਜ਼ ਸਾਡੇ ਨਾਲ ਬਿਹੇਵ ਕਰਦੇ ਸੀ, ਉਸੇ ਤਰ੍ਹਾਂ ਨਾਲ ਅੱਜ ਹੋ ਰਿਹਾ ਹੈ। ਸਾਡੇ 40 ਸਾਲਾਂ ਤੋਂ, 42 ਸਾਲਾਂ ਤੋਂ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਹੈ। ਕੀ ਇਹ ਇਨਸਾਫ ਹੈ? ਜੇ ਇੱਥੇ ਕਾਨੂੰਨ ਦਾ ਰਾਜ ਹੈ ਤਾਂ ਕਾਨੂੰਨ ਜਿੰਨੀ ਕੋਈ ਸਜ਼ਾ ਦਿੰਦਾ ਹੈ, ਉਸ ਸਜ਼ਾ ਤੋਂ ਬਾਅਦ ਕਿਉਂ ਨਹੀਂ ਸਾਡੇ ਸਿੰਘ ਸ਼ਹੀਦ ਜਿਹੜੇ ਹੈ ਉਹ ਰਿਹਾ ਕੀਤੇ ਜਾਂਦੇ? ਸਾਡੇ ਇਸ ਧਰਤੀ ਦੇ ਉੱਤੇ 1947 ਤੋਂ ਬਾਅਦ ਸਾਡਾ ਦਰਬਾਰ ਸਾਹਿਬ ਢਾਹਿਆ ਗਿਆ, ਸਾਡੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਸਾਡੇ ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ। ਦਿੱਲੀ, ਬੰਬੇ, ਬੋਕਾਰੋ ਕੋਈ ਥਾਂ ਨਹੀਂ ਛੱਡਿਆ ਜਿੱਥੇ ਸਾਡੀਆਂ ਮਾਵਾਂ ਭੈਣਾਂ ਨਾਲ ਬਲਾਤਕਾਰ ਨਾ ਕੀਤੇ ਹੋਣ। ਅਸੀਂ ਇਹ ਹਿੰਦੁਸਤਾਨ ਦੇ ਅਖੌਤੀ ਆਜ਼ਾਦੀ ਦੇ ਲੰਬੜਦਾਰਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਨਾਲ ਧੱਕੇ ਹੋਏ, ਬਲਾਤਕਾਰ ਹੋਏ, ਸਾਡੇ ਨਾਲ ਜ਼ਿਆਦਤੀਆਂ ਹੋਈਆਂ, ਉਹ ਕਿਹਨੇ ਕੀਤੀਆਂ? ਇਹਨਾਂ ਨੇ ਕੀਤੀਆਂ। ਜੇ ਇਹਨਾਂ ਨੇ ਕੀਤੀਆਂ, ਫਿਰ ਸਿੱਖ ਆਜ਼ਾਦ ਕਿਵੇਂ? ਸਿੱਖ ਆਜ਼ਾਦ ਕਿਵੇਂ? ਸਾਨੂੰ ਬਾਰ-ਬਾਰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਹੈ। ਸਾਡੇ ਬੱਚੇ ਪੇਪਰ ਦਿੰਦੇ ਆਈਏਐਸ, ਆਈਪੀਐਸ ਦੇ, ਉਹਨਾਂ ਦੇ ਕੜੇ ਲਹਾਏ ਜਾ ਰਹੇ ਹੈ, ਉਹਨਾਂ ਦੇ ਗਾਤਰੇ ਲਹਾਏ ਜਾ ਰਹੇ ਹੈ। ਹੋਰ ਇਦੂੰ ਕੀ ਹੋ ਜਾਊਗਾ ਕਿ ਇਹ ਗੁਲਾਮੀ ਕੀ ਹੁੰਦੀ ਹੈ? ਕਈ ਸਾਡੇ ਭੁੱਲੜ ਸਿੱਖ ਇਹਨਾਂ, ਕਹੂੰਗਾ ਮੈਂ, ਭਾਰਤੀ ਸਟੇਟ ਦੀਆਂ ਜੁੱਤੀਆਂ ਚੱਟਦੇ ਫਿਰਦੇ ਆ, ਇਹਨਾਂ ਦੀਆਂ ਪਾਰਟੀਆਂ ਦੀਆਂ ਜੁੱਤੀਆਂ, ਜੁੱਤੀਆਂ ਵੀ ਜੀਭਾਂ ਨਾਲ। ਉਹ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜੇਕਰ ਤੁਹਾਡੀ ਇਹਨਾਂ ਨਾਲ ਇਹੀ ਵਿਸ਼ਵਾਸ ਹੈ ਤਾਂ ਸਿੱਖਾਂ ਨੂੰ ਅੱਜ ਤੱਕ ਇਨਸਾਫ ਕਿਉਂ ਨਾ ਮਿਲਿਆ? ਸਿੱਖਾਂ ਦੇ ਪਾਣੀ ਪੰਜਾਬ ਦੇ, ਪੰਜਾਬ ਦਾ ਚੰਡੀਗੜ੍ਹ, ਪੰਜਾਬ ਦੇ ਪੰਜਾਬੀ ਬੋਲਦੇ ਇਲਾਕੇ ਸਭ ਕੁਝ ਲੁੱਟ ਕੇ ਲੈ ਗਏ। ਹੁਣ ਇਹਨਾਂ ਦੀ ਅੱਖ ਸਾਡੀਆਂ ਜ਼ਮੀਨਾਂ ਤੇ ਹੈ। ਉਹ ਹੁਣ ਇਹਨਾਂ ਦੀ ਅੱਖ ਸਾਡੀਆਂ ਜ਼ਮੀਨਾਂ ਤੇ ਹੈ। ਅਸੀਂ ਉਸੇ ਦਿਨ ਤੋਂ ਕਹਿੰਦੇ ਆ, ਸਿੱਖੋ, ਉਹ ਕਿਸਾਨ ਯੂਨੀਅਨ ਵਾਲਿਓ, ਉਹ ਸਾਡੀ ਜਿਣਸਾਂ ਦੀ ਲੜਾਈ, ਸਾਡੀ ਤਾਂ ਇਹ ਲੜਾਈ ਹੈ ਤਾਂ ਸਾਡੀ ਪੰਜਾਬ ਦੀ ਲੜਾਈ ਹੈ, ਸਾਡੀ ਸਿੱਖਾਂ ਦੇ ਸਥਾਨ ਦੀ ਲੜਾਈ ਹੈ, ਸਾਡੀ ਇਹ ਜ਼ਮੀਰਾਂ ਦੀ ਲੜਾਈ ਹੈ। ਜੇਕਰ ਅਸੀਂ ਇਸ ਲੜਾਈ ਨੂੰ, ਇਹ ਲੜਾਈ ਨਾ ਲੜਿਆ, ਅਸੀਂ ਇਕੱਲਾ ਇਹ ਸਮਝੀਏ ਕਿ ਸਾਡੇ ਕਿਸਾਨੀ ਬਿੱਲਾਂ ਦੀ ਲੜਾਈ ਹੈ, ਤਾਂ ਸਾਡੀ ਨਸਲ ਕੁਸ਼ੀ ਫੇਰ ਤੈਅ ਹੈ। ਸੋ ਅਸੀਂ ਅੱਜ ਦੇ ਦਿਨ ਸਮੁੱਚੇ ਦੁਨੀਆ ਦੇ ਵਿੱਚ ਦੱਸ ਦੇਣਾ ਚਾਹੁੰਦੇ ਹਾਂ ਕਿ ਸਿੱਖ ਨਾ ਆਜ਼ਾਦ ਅੰਗਰੇਜ਼ਾਂ ਵੇਲੇ ਸੀ ਤੇ ਨਾ ਸਿੱਖ ਅੱਜ ਆਜ਼ਾਦ ਹੈ। ਅਸੀਂ ਗੁਲਾਮ ਹੈ, ਅਸੀਂ ਇਸ ਤੋਂ ਆਜ਼ਾਦੀ ਚਾਹੁੰਦੇ ਹਾਂ। ਮੈਂ ਇੱਕ ਵਾਰੀ ਨਾਅਰੇ ਫੇਰ ਲਵਾਵਾਂਗਾ। ਅਸੀਂ ਕੀ ਚਾਹੁੰਦੇ ਹਾਂ? ਅਸੀਂ ਕੀ ਚਾਹੁੰਦੇ ਹਾਂ? ਅਸੀਂ ਕੀ ਚਾਹੁੰਦੇ ਹਾਂ? ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ ਸਰਦਾਰ ਪਰਮਿੰਦਰ ਸਿੰਘ ਜੀ ਬਾਲਿਆਂਵਾਲੀ ਦਾ, ਜੋ ਬਠਿੰਡੇ ਜ਼ਿਲ੍ਹੇ ਤੋਂ ਸਾਡੇ ਵਿਚਕਾਰ ਪਹੁੰਚੇ ਨੇ। ਹੁਣ ਮੈਂ ਬੇਨਤੀ ਕਰਨਾ ਸਰਦਾਰ ਗੁਰਚਰਨ ਸਿੰਘ ਜੀ ਭੁੱਲਰ।
ਪਹਿਲਾਂ ਕੁਰਬਾਨੀਆਂ ਕਰਵਾ ਲਈਆਂ, ਪਹਿਲਾਂ ਕਤਲੋਗਾਰਤ ਕਰਵਾ ਲਿਆ ਤੇ ਉਸੇ ਕੌਮ ਨੂੰ ਜਰਾਇਮ ਪੇਸ਼ਾ ਕੌਮ ਐਲਾਨ ਕਰਵਾ ਦਿੱਤਾ। ਇਹ ਸਾਡੀ ਬੜੀ ਵੱਡੀ ਤਰਾਸਦੀ ਆ, ਕਿਉਂਕਿ ਸਾਡੇ ਲੀਡਰਾਂ ਦੀਆਂ ਗਲਤੀਆਂ ਕਾਰਨ ਸਾਡਾ ਦੇਸ਼ ਬਣਦਾ ਬਣਦਾ ਰਹਿ ਗਿਆ, ਕਿਉਂਕਿ ਅਸੀਂ ਰਾਜ ਕੀਤਾ ਹੈ, ਅਸੀਂ ਰਾਜ ਹੰਢਾਇਆ ਹੈ ਤੇ ਦੁਨੀਆ ਦੇ ਵਿੱਚ ਸਾਡੇ ਰਾਜ ਦੀ ਤਾਰੀਫ ਹੁੰਦੀ ਆ। ਤੇ ਜੇ ਕੋਈ ਰਾਜ ਹੈਗਾ ਸੀ ਤੇ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਤੇ ਅੱਜ ਵੀ ਦੁਨੀਆ ਚਾਹੁੰਦੀ ਆ ਸਿੱਖ ਰਾਜ ਹੋਵੇ ਤੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਹੋਵੇ। ਅੱਜ ਅਸੀਂ ਆਪਣਾ ਰਾਜ, ਜਿਹੜਾ ਸਾਡਾ ਰਾਜ ਇਹਨਾਂ ਨੇ ਖੋਹਿਆ, ਉਸ ਰਾਜ ਵਾਪਸ ਮੰਗਦੇ ਪਏ ਆ। ਅਸੀਂ ਅੱਜ ਜਿਹੜਾ 15 ਅਗਸਤ ਨੂੰ ਆ, ਅੱਜ ਇਹਨੂੰ ਕਾਲਾ ਦਿਵਸ ਵਜੋਂ ਮਨਾ ਰਹੇ ਆ। ਮੈਂ ਤੇ ਥੋੜੇ ਨਾਅਰੇ ਲਾ ਕੇ, ਕਿਉਂਕਿ ਗਰਮੀ ਬਹੁਤ ਆ, ਥੋੜਾ ਜਿਹਾ ਮੌਸਮ ਵੀ ਖਰਾਬ ਹੈ ਤੇ ਸੰਗਤਾਂ ਵੀ ਬੜੀਆਂ ਦੂਰੋਂ ਆਈਆਂ ਨੇ। ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਲੈ ਕੇ ਰਵਾਂਗੇ ਖਾਲਿਸਤਾਨ! ਲੈ ਕੇ ਰਵਾਂਗੇ ਖਾਲਿਸਤਾਨ! ਸਾਡੀ ਕੀ ਮੰਗ? ਖਾਲਿਸਤਾਨ, ਖਾਲਿਸਤਾਨ! ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿੰਦਾਬਾਦ! ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿੰਦਾਬਾਦ! ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ! ਸਰਦਾਰ ਸਿਮਰਨਜੀਤ ਸਿੰਘ ਮਾਨ
ਜਿੰਦਾਬਾਦ! ਗਿਆ ਹੈਗਾ ਔਰ ਕੀ ਜਿਹੜੀਆਂ ਮੁੱਖ ਮੰਗਾਂ ਨੂੰ ਲੈ ਕੇ ਜਿਹੜਾ ਇਹ ਤੁਸੀਂ ਮਾਰਚ ਅੱਜ ਜਿਹੜਾ ਕੱਢ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਕਿਹੜਾ ਮਾਰਚ ਕੱਢਣ ਦਾ ਕਾਰਨ, ਜੋ ਕਿ 1947 ਨੂੰ ਭਾਰਤ ਆਜ਼ਾਦ ਹੋਇਆ ਸੀ, ਸਿੱਖ ਕੌਮ ਨੇ 98% ਕੁਰਬਾਨੀਆਂ ਕਰਕੇ ਦੇਸ਼ ਨੂੰ ਆਜ਼ਾਦ ਕਰਾਇਆ। ਫਿਰ ਸਿੱਖ ਇਸ ਦੇਸ਼ 'ਚ ਉਸ ਦਿਨ ਤੋਂ ਗੁਲਾਮ ਹੋ ਗਿਆ। 1947 ਤੋਂ ਬਾਅਦ 84 ਵਿੱਚ, 1984 ਸ੍ਰੀ ਦਰਬਾਰ ਸਾਹਿਬ ਨੂੰ ਢਾਉਣਾ, ਬਾਅਦ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਨੌਜਵਾਨ ਸਿੰਘਾਂ ਨੂੰ ਸ਼ਹੀਦ ਕਰਨਾ, ਤੇ ਬਾਅਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰਨੀਆਂ, ਅੰਗ ਗਲੀਆਂ ਦੇ ਖਿਲਾਰਨੇ, ਨਾ ਇਨਸਾਫ ਮਿਲਣਾ। ਅਸੀਂ 10 ਸਾਲ ਤੋਂ ਇੱਥੇ 15 ਅਗਸਤ ਔਰ 26 ਜਨਵਰੀ ਕਾਲੇ ਦਿਨ ਵਜੋਂ ਮਨਾ ਰਹੇ ਹਾਂ। ਅੱਜ ਅਸੀਂ 7 ਨੰਬਰ ਚੁੰਗੀ ਤੋਂ ਟੁਰ ਕੇ ਡੀਸੀ ਦਫ਼ਤਰ ਤੱਕ ਆਣ ਕੇ ਭਾਰਤੀ ਸਰਕਾਰ ਨੂੰ ਇਹ ਸੁਨੇਹਾ ਦੇਣਾ ਹੈ ਵੀ ਜਿਹੜੇ ਸਿੱਖ ਇਸ ਦੇਸ਼ 'ਚ ਗੁਲਾਮ ਆ, ਜਿਹੜਾ ਸਿੱਖਾਂ ਦਾ ਮੇਨ ਹੱਕ ਆ, ਜੇ ਤਾਂ ਸਿੱਖਾਂ ਦੀਆਂ ਮੰਗਾਂ ਮੰਨ ਲਓ, ਜਾਂ ਤੇ ਬੰਦੀ ਸਿੰਘ ਰਿਹਾਅ ਕਰ ਦਿਓ, ਜਿਨ੍ਹਾਂ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕੀਤੀਆਂ ਨੇ, ਉਹਨਾਂ ਦੋਸ਼ੀਆਂ ਨੂੰ ਜੇਲ੍ਹਾਂ 'ਚ ਬੰਦ ਕਰੋ। ਜੇ ਹੋਰ ਕਿਹੜੀਆਂ ਸਾਡੀਆਂ ਕਿੰਨੀਆਂ ਵੀ ਪੰਜਾਬ ਦੀਆਂ ਕਿਸਾਨੀ ਨਾਲ ਮੰਗਾਂ ਨੇ ਜਾਂ ਸਾਡੀਆਂ ਪੈਲੀਆਂ ਐਕਵਾਇਰ ਕੀਤੀਆਂ ਜਾ ਰਹੀਆਂ ਨੇ, ਉਹ ਸਾਰੀ ਕਿਹੜੀ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਉਹ ਗੱਲਾਂ ਮੰਗਾਂ ਮੰਨੇ, ਨਹੀਂ ਤਾਂ ਸਾਡਾ ਸਿੱਖ ਸਾਨੂੰ ਆਪਦਾ ਖਾਲਸਾ ਰਾਜ ਜਿਹੜਾ ਸਾਡੇ ਬਜ਼ੁਰਗਾਂ ਨੇ ਪਹਿਲਾਂ ਕੀਤਾ, ਸਾਡਾ ਖਾਲਸਾ ਰਾਜ ਸਾਨੂੰ ਦਿੱਤਾ ਜਾਵੇ। ਅਸੀਂ
ਗੁਰੂ ਘਰ ਸੀ, ਉਹਨਾਂ ਸਾਨੂੰ ਖੁੱਲ੍ਹੇ ਦਰਸ਼ਨ ਦੀਦਾਰ ਕੀ ਕਰਨ ਦਿੰਦੇ, ਉਹਨੂੰ ਸਾਨੂੰ ਵੀਜ਼ੇ ਨਹੀਂ ਛੇਤੀ ਦਿੰਦੇ। ਤੇ ਉਦੋਂ ਬਾਅਦ ਜਿਹੜਾ ਸਾਡਾ ਸਭ ਤੋਂ ਵੱਡਾ ਸਾਡਾ ਇਤਿਹਾਸਕ ਸੀ ਗੁਰਦੁਆਰਾ ਸਾਹਿਬ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਤੇ ਤੋਪਾਂ ਤੇ ਗੰਨਾਂ ਨਾਲ ਤਿੰਨਾਂ ਦੇਸ਼ਾਂ ਦੀ ਫੌਜ ਨੇ ਹਮਲਾ ਕੀਤਾ। ਮੈਨੂੰ ਦੱਸੋ, ਕਦੇ ਆਪਣਾ ਦੇਸ਼ ਆਪਦੇ ਲੋਕਾਂ ਤੇ ਹਮਲਾ ਕਰਦਾ? ਇੱਕ ਦੇਸ਼ ਉੱਠ ਕੇ ਇੱਕ ਆਪਣੇ ਲੋਕਾਂ ਤੇ ਹਮਲਾ ਕਰਕੇ ਉੱਥੇ ਨਿੱਕੇ ਨਿੱਕੇ ਬੱਚਿਆਂ ਦਾ ਕਤਲੋਗਾਰਤ ਕਰਦਾ, ਉੱਥੇ ਬੀਬੀਆਂ ਦਾ ਕਤਲੋਗਾਰਤ ਕਰਦਾ, ਉੱਥੇ ਬੰਦਿਆਂ ਦਾ ਕਤਲੋ ਕਰਦਾ। ਹਜ਼ਾਰਾਂ ਸਾਡੇ ਜਿਹੜੇ ਬੀਬੀਆਂ ਬੱਚੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜਾ ਮਨਾਉਣ ਆਏ ਸੀ, ਉਹ ਕਤਲ ਕਰ ਦਿੱਤੇ ਗਏ। ਫਿਰ ਉਹਨਾਂ ਦਾ ਇਨਸਾਫ ਕਿੱਥੇ ਮਿਲਿਆ? ਫਿਰ ਉਦੋਂ ਬਾਅਦ 1984 ਦੇ ਵਿੱਚ ਹੀ ਦਿੱਲੀ ਦੇ ਵਿੱਚ ਸਾਡੇ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਸਾੜਿਆ ਗਿਆ। ਸਾਰੇ ਦੇਸ਼ ਦੇ ਵਿੱਚ ਸਿੱਖਾਂ ਨੂੰ ਸਾਡਿਆਂ ਨੂੰ ਮਾਰਿਆ ਗਿਆ, ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ। ਕੀ ਸਾਨੂੰ ਇਨਸਾਫ ਦਿੱਤਾ? ਕਿਉਂ ਨਾ ਅਸੀਂ ਆਪਦਾ ਰਾਜ ਮੰਗੀਏ? ਕਿਹੜੀ ਆਜ਼ਾਦੀ ਦੀ ਗੱਲ ਕਰਦੇ ਹੋ? ਫਿਰ ਜਿਹੜੇ ਸਾਡੇ ਬੰਦੀ ਸਿੰਘ ਆ, ਜਿਹੜੇ 87 ਤੋਂ ਲੈ ਕੇ 30-30, 35-35 ਸਾਲ ਹੋ ਗਏ ਜੇਲ੍ਹਾਂ 'ਚ। ਮੈਨੂੰ ਇਹ ਦੱਸੋ ਕਿ ਹਿੰਦੁਸਤਾਨ ਦੇ ਕਿਹੜੇ ਕਾਨੂੰਨ ਆ? ਦੋ ਕਾਨੂੰਨ ਆ, ਸਿੱਖਾਂ ਵਾਸਤੇ ਵੱਖਰਾ ਕਾਨੂੰਨ, ਹਿੰਦੁਸਤਾਨ ਵਾਸਤੇ ਵੱਖਰਾ ਕਾਨੂੰਨ। ਅੱਜ ਸਾਡੇ ਬੰਦੀ ਸਿੰਘ 35-35 ਸਾਲ ਤੋਂ ਅੰਦਰ ਆ, ਤੇ ਜਿਨ੍ਹਾਂ ਨੇ ਕਤਲੋਗਾਰਤ ਕੀਤਾ, ਜਿਨ੍ਹਾਂ ਨੇ ਬੰਬ ਧਮਾਕੇ ਕਰਾਏ, ਉਹਨਾਂ ਨੂੰ ਨਾਲੋਂ ਨਾਲ ਪਰੋਲਾਂ ਤੇ ਉਹਨਾਂ ਨੂੰ ਰਿਹਾਈਆਂ ਤੇ ਉਹਨਾਂ ਨੂੰ ਬਰੀ ਵੀ ਕਰ ਦਿੱਤਾ ਗਿਆ। ਉਹਨਾਂ ਨੂੰ ਵਜ਼ੀਰੀਆਂ, ਉਹਨਾਂ ਨੂੰ ਵੱਡੇ ਵੱਡੇ ਅਹੁਦੇ ਦਿੱਤੇ ਗਏ ਜਿਨ੍ਹਾਂ ਨੇ ਸਿੱਖਾਂ ਤੇ ਕਤਲੋਆਮ ਕੀਤਾ ਸੀ। ਇਹ ਆਜ਼ਾਦੀ ਆ? ਕੌਣ ਕਹਿੰਦਾ ਆਜ਼ਾਦੀ? ਅਸੀਂ ਕਿਵੇਂ ਆਜ਼ਾਦ ਹੋ ਗਏ? ਅੱਜ ਸਾਡੇ ਬੱਚਿਆਂ ਨੂੰ ਚੁਣ ਚੁਣ ਕੇ ਮਾਰਿਆ ਜਾਂ ਕਦੀ ਮੁਕਾਬਲੇ 'ਚ ਮਾਰਿਆ। ਇੰਡਸਟਰੀਆਂ ਲਾਈਆਂ ਗਈਆਂ, ਨਾ ਰੁਜ਼ਗਾਰ ਦਿੱਤਾ ਗਿਆ ਤੇ ਬੱਚਿਆਂ ਦੇ ਅੱਗੇ ਨਸ਼ਾ ਸੱਟਿਆ ਗਿਆ ਤਾਂ ਕਿ ਪੰਜਾਬ ਖਾਲੀ ਕਰ ਦੇਣ। ਹੁਣ ਵੀ ਸਾਡੀਆਂ ਜ਼ਮੀਨਾਂ ਦਾ ਆਖਾ ਆ, ਸਾਰੀਆਂ ਯੂਨੀਅਨਾਂ ਤੇ ਸਾਰੀਆਂ ਪਾਰਟੀਆਂ ਰੌਲਾ ਰੂਲਾ ਪਾ ਕੇ ਜਿਹੜੀ ਆ ਪਾਲਿਸੀ ਰੁਕਵਾਈ ਆ, ਨਹੀਂ ਤੇ ਭਗਵੰਤ ਮਾਨ ਤਾਂ ਇੱਥੇ ਲਿਆ ਕੇ ਭਈਏ ਵਸਾਉਣਾ ਚਾਹੁੰਦਾ। ਉਹ ਵੱਡੀਆਂ ਵੱਡੀਆਂ ਇੱਥੇ ਬਿਲਡਿੰਗਾਂ ਬਣਾ ਕੇ ਬਾਹਰਲੇ ਬੰਦੇ ਵਸਾਉਣਾ ਚਾਹੁੰਦਾ। ਇੱਥੇ ਸਿੱਖਾਂ ਨੂੰ ਘੱਟ ਗਿਣਤੀਆਂ 'ਚ ਲਿਆਉਣਾ ਚਾਹੁੰਦੇ ਵੀ ਸਿੱਖ ਘੱਟ ਗਿਣਤੀਆਂ 'ਚ ਹੋ ਜਾਣ।
ਇਸ ਕਰਕੇ ਅਸੀਂ ਜਿਹੜਾ ਅੱਜ ਦਾ ਦਿਨ ਜਿਹੜਾ ਕਾਲਾ ਦਿਨ ਮਨਾਉਣਾ, ਕਿਉਂਕਿ ਅਸੀਂ ਆਜ਼ਾਦ ਨਹੀਂ ਹੋਏ। ਦਾਸ ਗੁਰਚਰਨ ਸਿੰਘ ਭੁੱਲਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਜ਼ਿਲ੍ਹਾ ਪ੍ਰਧਾਨ ਤੇ ਪੰਜਾਬ ਦਾ ਪੀਐਸਸੀ ਮੈਂਬਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।